ਅੱਜ ਆਪਾਂ ਪਹੁੰਚੇ ਸੀਗੇ ਧੰਨ ਸ੍ਰੀ ਗੁਰੂ ਰਵਿਦਾਸ ਮੰਦਿਰ ਪਿੰਡ ਕਣਕਵਾਲ ਭੰਗੂਆਂ ਵਿਖੇ, ਜਿੱਥੇ ਕਿ ਮੰਦਿਰ ਕਮੇਟੀ ਵੱਲੋਂ ਅੱਜ ਠੰਡੇ ਪਾਣੀ ਦੀ ਛਬੀਲ ਲਗਾਈ ਗਈ ਜੀ। ਆਪਾਂ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ ਅਤੇ ਮੰਦਿਰ ਦਰਸ਼ਨ ਕਰਾਵਾਂਗੇ ਜੀ। ਬਣੇ ਰਹੋ ਜੀ ਆਪਣੇ ਨਾਲ। ਹਾਂਜੀ, ਕਰੋ ਜੀ ਦਰਸ਼ਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਿਰ ਦੇ। ਬਹੁਤ ਸੋਹਣਾ ਸਥਾਨ ਬਣਾਇਆ ਗਿਆ ਜੀ ਸੰਗਤ ਵੱਲੋਂ। ਬਹੁਤ ਸਰਧਾ ਭਾਵਨਾ ਨਾਲ ਇੱਥੇ ਸੇਵਾ ਕੀਤੀ ਜਾਂਦੀ ਹੈ ਜੀ। ਕਮੇਟੀ ਵੱਲੋਂ ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਨੇ। ਦੇਖੋ ਜੀ, ਬਹੁਤ ਸੁੰਦਰ ਸਥਾਨ ਬਣਾਇਆ ਗਿਆ। ਦੇਖੋ ਜੀ, ਬਹੁਤ ਸੋਹਣਾ ਸਥਾਨ ਹੈ ਜੀ। ਆਪਣੇ ਨਾਲ ਮੇਵਾ ਸਿੰਘ ਜੀ ਹਾਜ਼ਰ ਨੇ ਜੀ, ਇਹ ਇੱਥੇ ਸੇਵਾ ਕਰਦੇ ਨੇ ਗ੍ਰੰਥੀ ਦੀ। ਹਾਂਜੀ ਮੇਵਾ ਸਿੰਘ ਜੀ, ਠੀਕ ਠਾਕ ਹੋ?
ਹਾਂਜੀ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਧੰਨ ਗੁਰੂਦੇਵ।
ਹਾਂਜੀ, ਆਪਾਂ ਇੱਥੇ ਕਿਹੜੇ ਕਿਵੇਂ ਕੀ ਪ੍ਰਬੰਧ ਚੱਲਦੇ ਨੇ, ਕੀ ਕੀ ਆਪਾਂ ਇੱਥੇ ਪ੍ਰੋਗਰਾਮ ਕਰਦੇ ਹੁੰਦੇ ਆ ਜੀ?
ਜੈ ਗੁਰੂਦੇਵ, ਧੰਨ ਗੁਰੂਦੇਵ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਜਿਵੇਂ ਕਿ ਆਪ ਦਰਸ਼ਨ ਕਰ ਰਹੇ ਹੋ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਦਰਬਾਰ ਦੇ। ਸੋ ਇਸ ਜਗ੍ਹਾ ਤੇ ਹਰ ਮਹੀਨੇ ਜੋ ਪੂਰਨਮਾਸੀ ਦਾ ਦਿਹਾੜਾ ਮਨਾਇਆ ਜਾਂਦਾ ਹੈ ਤੇ ਹਰ ਸਾਲ ਵੱਡੇ ਪੱਧਰ ਤੇ ਜੋ ਸਮਾਗਮ ਹੁੰਦੇ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ, ਹਰ ਇੱਕ ਮਤਲਬ ਕਿ ਸਤਿਗੁਰੂ ਵਾਲਮੀਕੀ ਮਹਾਰਾਜ, ਸਤਿਗੁਰੂ ਨਾਮਦੇਵ ਜੀ ਮਹਾਰਾਜ, ਹਰ ਇੱਕ ਗੁਰੂ ਸਾਹਿਬਾਨ ਦਾ ਇੱਥੇ ਜੋ ਦਿਹਾੜਾ ਮਨਾਇਆ ਜਾਂਦਾ ਹੈ। ਸੋ ਸੰਗਤਾਂ ਵੱਧ ਚੜ੍ਹ ਕੇ ਪਹੁੰਚਦੀਆਂ ਹਨ, ਹਿੱਸਾ ਪਾਉਂਦੀਆਂ ਹਨ। ਸੋ ਹਰ ਸਾਲ ਇੱਥੇ ਸੰਤ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੀ ਨਿੱਘੀ ਯਾਦ ਨੂੰ, ਉਹਨਾਂ ਦੇ ਸ਼ਹਾਦਤ ਨੂੰ ਸਮਰਪਿਤ ਹਰ ਸਾਲ ਇੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾਂਦੀ ਹੈ। ਇਸ ਵਾਰ ਵੀ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੋਈ ਹੈ ਸੰਤ ਰਾਮਾਨੰਦ ਦੀ ਯਾਦ ਵਿੱਚ। ਸੋ ਹੁਣ ਠੰਡੇ ਮਿੱਠੇ ਜਲ ਦੀ ਛਬੀਲ ਤੋਂ ਬਾਅਦ ਹੁਣ ਜਲ ਜੀਰੇ ਦਾ ਜੋ ਲੰਗਰ ਚੱਲਣਾ ਹੈ, ਜੋ ਠੰਡਾ ਜਲ ਜੀਰਾ ਚੱਲਣਾ ਹੈ, ਸਾਰੀ ਸੰਗਤ ਜੋ ਛਕ ਕੇ ਜਾਏਗੀ। ਸਦਭਾਵਨਾ ਦੇ ਨਾਲ ਸੇਵਾ ਕਰਦੇ ਨੇ। ਸਾਰੀ ਕਮੇਟੀ ਜੋ ਵਧੀਆ ਢੰਗ ਨਾਲ ਇੱਥੇ ਸੇਵਾ ਕਰਦੀ ਹੈ, ਸੇਵਾ ਨਿਭਾਉਂਦੀ ਹੈ। ਸੋ ਹਰ ਸਾਲ ਪ੍ਰਬੰਧ ਬਹੁਤ ਹੀ ਵਧੀਆ ਢੰਗ ਨਾਲ ਕੀਤੇ ਜਾਂਦੇ ਨੇ।
ਜੀ ਆਪਾਂ ਕਰਾਵਾਂਗੇ ਦਰਸ਼ਨ, ਛਬੀਲ ਚੱਲ ਰਹੀ ਹੈ ਜੀ। ਆਜੋ ਜੀ, ਬਣੇ ਰਹੋ ਆਪਣੇ ਨਾਲ। ਕਰੋ ਜੀ ਦਰਸ਼ਨ ਮੰਦਿਰ ਦੇ। ਬਹੁਤ ਸੋਹਣਾ ਸਥਾਨ ਬਣਾਇਆ ਗਿਆ ਜੀ ਸੰਗਤ ਵੱਲੋਂ।
ਲੈ।
ਲਓ ਜੀ, ਛਬੀਲ ਦੇਖੋ ਜੀ, ਜਲ ਜੀਰੇ ਛਬੀਲ ਤਿਆਰ ਹੋ ਰਹੀ ਹੈ ਜੀ।
ਸੋ ਆਪ ਸੰਗਤਾਂ ਵਾਸਤੇ ਜਲ ਜੀਰੇ ਦਾ ਲੰਗਰ ਤਿਆਰ ਹੈ ਜੀ।
ਛਬੀਲ ਚੱਲ ਰਹੀ ਹੈ ਜੀ।
ਸੋ ਬੇਨਤੀ ਕਰਦੇ ਹਾਂ ਸੰਗਤਾਂ ਦੇ ਚਰਨਾਂ ਦੇ ਵਿੱਚ ਕਿ ਜਲ ਜੀਰਾ ਛਕਣ ਦੀ ਕਿਰਪਾਲਤਾ ਕਰਨੀ। ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਸੀ। ਬੇਨਤੀ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਕਿ ਇਸ ਵਾਰ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ।
ਕਹਿੰਦੇ ਸੇਵਾ ਨੂੰ ਲੱਗਦਾ ਮੇਵਾ, ਕਰਕੇ ਕੋਈ ਵੇਖ ਲਓ, ਐਦਾਂ ਦੀ ਮੰਜ਼ਿਲ ਉੱਤੇ ਚੜ੍ਹ ਕੇ ਕੋਈ ਵੇਖ ਲਓ। ਸਤਿਗੁਰਾਂ ਦੀ ਸੇਵਾ ਸਫਲ ਹੈ ਜੋ ਕਰੇ ਚਿਤ ਲਾਏ। ਸੋ ਆਪ ਬੜੇ ਭਾਗਾਂ ਵਾਲੇ, ਬੜੀ ਨਿਮਰਤਾ ਪਿਆਰ ਸਤਿਕਾਰ ਵਾਲੇ ਸੰਤ ਬਾਬਾ ਰਾਮਾਨੰਦ ਜੀ ਦੀ ਬਰਸ਼ੀ ਨੂੰ ਸਮਰਪਿਤ, ਉਹਨਾਂ ਦੇ ਮਿੱਠੇ ਮਿੱਠੇ ਬੋਲਾਂ ਨੂੰ ਸਮਰਪਿਤ, ਉਹਨਾਂ ਦੀ ਐਸੀ ਜ਼ਿੰਦਗੀ ਨੂੰ ਸਮਰਪਿਤ ਜਿਨ੍ਹਾਂ ਨੇ ਇੱਕ ਇੱਕ ਸਵਾਸ ਗੁਰਬਾਣੀ ਦੇ ਲੇਖੇ ਲਾਇਆ, ਗੁਰਬਾਣੀ ਨੂੰ ਅਰਪਣ ਕੀਤਾ। ਜਿਹੜੇ ਸੱਚਖੰਡ ਦੇ ਵਾਸੀ, ਉਹਨਾਂ ਦੀਆਂ ਮਿੱਠੀਆਂ ਯਾਦਾਂ ਦੇ ਵਿੱਚ ਉਹਨਾਂ ਦੀ ਯਾਦਾਂ ਨੂੰ ਨਿੱਘਾ ਨਿੱਘਾ ਕਰਦੇ ਹੋਏ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਫੇਰ ਬਹੁਤ ਸੋਹਣੀ ਕੋਸ਼ਿਸ਼ ਕੀਤੀ ਗਈ ਹੈ, ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਸੰਤ ਬਾਬਾ ਰਾਮਾਨੰਦ ਜੀ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸੋਹਣੀ ਕੋਸ਼ਿਸ਼ ਤੇ ਬਹੁਤ ਵੱਡੇ ਉਪਰਾਲਿਆਂ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਵਾਰ ਫੇਰ ਜਿਹੜੀ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ ਤੇ ਜਲ ਜੀਰੇ ਦੀ ਛਬੀਲ ਲਗਾਈ ਗਈ ਹੈ। ਸੋ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਆਪ ਸੰਗਤਾਂ ਦਾ ਦਿਲੋਂ ਸਤਿਕਾਰ ਹੈ, ਆਪ ਸੰਗਤਾਂ ਨੂੰ ਜੀ ਆਇਆਂ welcome, ਹਾਰਦਿਕ ਸਵਾਗਤ ਹੈ ਜੀ। ਕਹਿੰਦੇ ਜਿੰਨਾ ਜਿੰਨਾ ਗੁਰਬਾਣੀ ਦੀ ਓਟ ਤੱਕੀ, ਬੇੜੇ ਉਹਨਾਂ ਦੇ ਭਵਜਲੋਂ ਪਾਰ ਹੋ ਗਏ। ਜਿੰਨਾ ਜਿੰਨਾ ਗੁਰਬਾਣੀ ਦੀ ਓਟ ਤੱਕੀ, ਬੇੜੇ ਉਹਨਾਂ ਦੇ ਭਵਜਲੋਂ ਪਾਰ ਹੋ ਗਏ। ਕਾਮ ਤੇ ਕ੍ਰੋਧ ਵਿੱਚ ਸੜੇ ਹੋਏ ਜੋ ਹਿਰਦੇ, ਉਹਨਾਂ ਦੇ ਤਪਦੇ ਠੰਡੇ ਠਾਰ ਹੋ ਗਏ। ਰਸਤੇ ਪਾਇਆ ਸੀ ਕੌਡੇ ਜਿਹੇ ਰਾਖਸ਼ਾਂ ਨੂੰ, ਸੱਜਣ ਠੱਗ ਵਰਗੇ ਵੀ ਸੇਵਾਦਾਰ ਹੋ ਗਏ। ਪੜਿਆ ਸੁਣਿਆ ਹੈ ਜਿੰਨਾ ਮਨ ਚਿੱਤ ਲਾ ਕੇ, ਰੌਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ, ਰੌਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ। ਮੇਰੇ ਸਾਹਿਬ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਇਹ ਸੱਜਣਾ ਜਿਹੜੀ ਜ਼ਿੰਦਗੀ ਮਿਲੀ ਹੈ ਸਤਿਗੁਰਾਂ ਨੂੰ ਅਰਪਣ ਕਰਦੇ, ਜਿਵੇਂ ਸੰਤ ਬਾਬਾ ਰਾਮਾਨੰਦ ਜੀ ਨੇ ਇੱਕ ਇੱਕ ਸਵਾਸ ਗੁਰਬਾਣੀ ਦੇ ਅਰਪਣ ਕਰਕੇ ਸੱਚਖੰਡ ਦੇ ਵਾਸੀ ਨੇ, ਅੱਜ ਉਹਨਾਂ ਦੀਆਂ ਡਿੱਗੀਆਂ ਯਾਦਾਂ ਨੂੰ ਤਾਜ਼ਾ ਕਰਦੇ ਹੋਏ, ਉਹਨਾਂ ਦੀਆਂ ਮਿੱਠੀਆਂ ਯਾਦਾਂ ਨੂੰ ਤਾਜ਼ਾ ਕਰਦੇ ਹੋਏ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸੋਹਣੀ ਕੋਸ਼ਿਸ਼ ਕੀਤੀ ਗਈ ਹੈ। ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿਹੜਾ ਉਦਮ ਕੀਤਾ ਗਿਆ। ਸਤਿਗੁਰਾਂ ਦੇ ਅਪਾਰ ਕਿਰਪਾ ਸਦਕਾ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਪਾਵਨ ਪਵਿੱਤਰ ਸਥਾਨ ਪਿੰਡ ਕਣਕਵਾਲ ਭੰਗੂਆਂ ਦੇ ਵਿੱਚ ਬਣਿਆ ਹੋਇਆ, ਬਹੁਤ ਹੀ ਵੱਡੇ ਪੱਧਰ ਦੇ ਉੱਤੇ ਬਹੁਤ ਹੀ ਵਧੀਆ ਉਤਸ਼ਾਹ ਦੇ ਨਾਲ ਸਾਰੇ ਹੀ ਨਗਰ ਦੇ ਸਹਿਯੋਗ ਦੇ ਨਾਲ ਪ੍ਰਬੰਧਕ ਕਮੇਟੀ ਵੱਲੋਂ ਬੜੀ ਸੋਹਣੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਰ ਸਾਲ ਦੀ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਅਸੀਂ ਮਨਾਉਂਦੇ ਹਾਂ, ਬਹੁਤ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ ਹਾਂ। ਸਾਰੇ ਹੀ ਨਗਰ ਦਾ ਸਹਿਯੋਗ ਹੁੰਦਾ, ਕਿਉਂਕਿ ਕਣਕਵਾਲ ਭੰਗੂਆਂ ਦਾ ਬਹੁਤ ਵੱਡੀ ਵੱਡੀ ਦੂਰ ਦੂਰ ਤੱਕ ਜਿਹੜਾ ਉਦਮ ਕਰਦੇ ਨੇ, ਬਹੁਤ ਦੂਰ ਦੂਰ ਤੱਕ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹ ਪਿੰਡ ਕਣਕਵਾਲ ਭੰਗੂਆਂ ਦਾ ਨਾਂ ਚਮਕਿਆ, ਕਿਉਂਕਿ ਬੜੇ ਹੀ ਸਤਿਕਾਰ ਦੇ ਨਾਲ, ਬੜੇ ਹੀ ਪਿਆਰ ਦੇ ਨਾਲ, ਬੜੀ ਹੀ ਨਿਮਰਤਾ ਦੇ ਨਾਲ ਸਾਡੀਆਂ ਮਾਵਾਂ, ਸਾਡੀਆਂ ਸਤਿਕਾਰਯੋਗ ਭੈਣਾਂ, ਸਾਡੀਆਂ ਬੱਚੀਆਂ ਜਿਨ੍ਹਾਂ ਵੱਲੋਂ ਵੱਧ ਚੜ੍ਹ ਕੇ ਇਸ ਸਥਾਨ ਦੇ ਉੱਤੇ ਸੇਵਾ ਨਿਭਾਈ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ, ਭਾਵਨਾ ਨਾਲ ਸੇਵਾ ਕੀਤੀ ਜਾਂਦੀ ਹੈ। ਸਿੱਖੀ ਦੇ ਵਿੱਚ ਬਹੁਤ ਵੱਡੀ ਮਹਾਨਤਾ, ਨਿਮਰਤਾ, ਪਿਆਰ ਹੈ, ਸਤਿਕਾਰ ਹੈ। ਸੱਜਣੋ, ਇਸ ਦੁਨੀਆ ਦੇ ਵਿੱਚ ਬਹੁਤ ਵੱਡੇ ਵੱਡੇ ਬਾਦਸ਼ਾਹ ਆਏ, ਇਸ ਦੁਨੀਆ ਦੇ ਵਿੱਚ ਬਹੁਤ ਵੱਡੇ ਵੱਡੇ ਲਿਖਾਰੀ ਆਏ, ਇਸ ਦੁਨੀਆ ਦੇ ਵਿੱਚ ਬਹੁਤ ਵੱਡੇ ਵੱਡੇ ਪਰਉਪਕਾਰੀ ਆਏ। ਸੋ ਜਿਨ੍ਹਾਂ ਨੇ ਕੌਮ ਪ੍ਰਤੀ ਕੁਝ ਕੀਤਾ, ਉਹਨਾਂ ਦੀਆਂ ਯਾਦਾਂ ਨੂੰ ਅਸੀਂ ਹਰ ਸਾਲ ਤਾਜ਼ਾ ਕਰਦੇ ਹਾਂ। ਇਸ ਦੁਨੀਆ ਦੇ ਵਿੱਚ ਸਿਕੰਦਰ ਬਾਦਸ਼ਾਹ ਵਰਗੇ ਆਏ। ਦੇਖੋ, ਕੌਮ ਪ੍ਰਤੀ ਕੋਈ ਕੰਮ ਨਹੀਂ, ਜਿਨ੍ਹਾਂ ਨੇ ਦੁਨੀਆ ਜਿੱਤਣ ਦਾ ਹੁਨਰ ਰੱਖਿਆ। ਇਸ ਦੁਨੀਆ ਦੇ ਵਿੱਚ ਕਾਰੂ ਬਾਦਸ਼ਾਹ ਵਰਗੇ ਆਏ, ਜਿਨ੍ਹਾਂ ਨੇ 40 ਗੰਜ ਮਾਇਆ ਜੋੜੀ, ਅਸੀਂ ਲੱਖਾਂ ਕਰੋੜਾਂ ਦੀ ਗਿਣਤੀ ਕਰ ਸਕਦੇ ਹਾਂ ਸੱਜਣੋ। 40 ਗੰਜ ਮਾਇਆ ਜਿਹੜੀ ਉਹਦਾ ਗਿਣਤੀ ਮਿਣਤੀ ਦਾ ਸਾਨੂੰ ਕੋਈ ਪਤਾ ਨਹੀਂ, ਕਿਉਂਕਿ ਕਾਰੂ ਬਾਦਸ਼ਾਹ ਵਰਗੇ ਆਏ ਜਿਹੜਾ ਕੌਮ ਪ੍ਰਤੀ ਕੋਈ ਚੰਗਾ ਸੰਦੇਸ਼ ਨਹੀਂ ਸੀ, ਯਾਦ ਉਹਨਾਂ ਨੂੰ ਵੀ ਕਰਦੇ ਹਾਂ। ਇੱਥੇ ਮੇਰੇ ਧੰਨ ਗੁਰੂ ਰਵਿਦਾਸ ਵਰਗੇ ਆਏ ਜਿਨ੍ਹਾਂ ਨੇ ਕੌਮ ਨੂੰ ਜਗਾਇਆ, ਜਿਨ੍ਹਾਂ ਨੇ ਇੱਕ ਇੱਕ ਸਵਾਸ ਗੁਰਬਾਣੀ ਦੇ ਅਰਪਣ ਕਰਕੇ, ਗੁਰੂ ਉਸ ਅਕਾਲ ਪੁਰਖ ਨੂੰ ਇੱਕ ਇੱਕ ਸਵਾਸ ਅਰਪਣ ਕਰਕੇ ਸੱਚਖੰਡ ਦੇ ਵਾਸੀ ਨੇ ਮੇਰੇ ਧੰਨ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ। ਦੇਖੋ ਇਸ ਦੁਨੀਆ ਦੇ ਵਿੱਚ ਕਲਗੀਧਰ ਸੱਚੇ ਪਾਤਸ਼ਾਹ ਵਰਗੇ ਆਏ ਜਿਨ੍ਹਾਂ ਨੇ ਆਪਣੇ ਚਾਰ ਪੁੱਤਰ ਵਾਰੇ, ਜਿਨ੍ਹਾਂ ਨੇ ਮਾਂ ਵਾਰੀ, ਜਿਨ੍ਹਾਂ ਨੇ ਪਿਤਾ ਵਾਰਿਆ, ਸੋ ਸੱਜਣੋ ਜਿਨ੍ਹਾਂ ਨੇ ਆਪਣੇ ਆਪ ਨੂੰ ਵਾਰਿਆ। ਇਸ ਕੌਮ ਲਈ ਬਹੁਤ ਵੱਡਾ ਉਹਨਾਂ ਦਾ ਸੰਦੇਸ਼ ਹੈਗਾ। ਕਹਿੰਦੇ ਸਿੱਖੀ ਖੰਡਿਓ ਤਿੱਖੀ ਬਾਲੋ ਨਿੱਕੀ ਐ, ਪੜ੍ਹ ਕੇ ਵੇਖ ਗੁਰਾਂ ਦੀ ਬਾਣੀ, ਇਹ ਤਾਂ ਸ਼ਹਿਦ ਨਾਲੋਂ ਵੀ ਮਿੱਠੀ ਐ। ਜਿੰਨਾ ਚੱਖਿਆ ਸਵਾਦ ਵਿਸ਼ੇ ਤੇ ਵਕਾਰੀ ਦਾ, ਉਹਨੂੰ ਕੀ ਪਤਾ ਨਾਮ ਦੀ ਖੁਮਾਰੀ ਦਾ। ਪਾਪਾਂ ਵਾਲੀ ਮਾਇਆ ਇਕੱਠੀ ਕਰਦਾ ਰਿਹਾ ਬਣ ਕੇ ਡੰਗਰਾਂ ਵਾਂਗ ਜੋ ਵਪਾਰੀ ਜਾ। ਮੂਰਖ ਲਫੰਗਰਾ ਆਖਰੀ ਕਦਮ ਹੋ ਜਾਣਾ ਮਿੱਟੀ ਐ। ਪੜ੍ਹ ਕੇ ਵੇਖ ਗੁਰਾਂ ਦੀ ਬਾਣੀ, ਇਹ ਤਾਂ ਸ਼ਹਿਦ ਨਾਲੋਂ ਵੀ ਮਿੱਠੀ ਐ। ਪੜ੍ਹ ਕੇ ਵੇਖ ਗੁਰਾਂ ਦੀ ਬਾਣੀ, ਇਹ ਤਾਂ ਸ਼ਹਿਦ ਨਾਲੋਂ ਵੀ ਮਿੱਠੀ ਐ। ਸਿੱਖੀ ਦੇ ਵਿੱਚ ਭਾਈ ਮਨੀ ਸਿੰਘ ਨੂੰ ਲਾ ਲਓ ਜਿਨ੍ਹਾਂ ਨੇ ਬੰਦ ਬੰਦ ਕਟਵਾ ਦਿੱਤਾ, ਭਾਈ ਤਾਰੂ ਸਿੰਘ ਲਾ ਲਓ ਜਿਨ੍ਹਾਂ ਨੇ ਆਪਣਾ ਖੋਪਰ ਲਹਾ ਦਿੱਤਾ, ਤੇ ਭਾਈ ਮਤੀ ਦਾਸ ਨੂੰ ਲਾ ਲਓ ਜਿਨ੍ਹਾਂ ਨੇ ਆਰੇ ਨਾਲ ਸੀਸ ਚਿਰਾ ਦਿੱਤਾ, ਤਨ ਚਿਰਾ ਦਿੱਤਾ। ਤੋਂ ਬਹੁਤ ਵੱਡੇ ਵੱਡੇ ਜਿਹੜੇ ਸਿੱਖੀ ਦੇ ਵਿੱਚ ਸਾਡੇ ਮਹਾਨ ਯੋਧੇ ਸੂਰਮੇ ਹੋਏ ਨੇ। ਦੇਵੋ ਵੇ ਜਵਾਬ ਵੀਰੋ ਮਾਵਾਂ ਦੇ ਸਾਕ ਦਾ, ਮੁੱਲ ਨਹੀਂ ਪਾਇਆ ਤੁਸੀਂ ਗੁਰੂਆਂ ਦੀ ਵਾਕ ਦਾ। ਧੀਆਂ ਰਾਣੀਆਂ ਤੋਂ ਵਾਰੇ ਵਾਰੇ ਜਾਵਾਂ, ਦੁੱਧਾਂ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ, ਦੁੱਧਾਂ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ। ਕਹਿੰਦੇ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਮਾਵਾਂ ਦੇ ਹਰਜਾਨੇ ਵਿੱਚ ਸੱਜਣਾ ਕੌਣ ਭਰੇ। ਸਾਡੇ ਵੀਰ ਗੱਡੀ ਵਾਲੇ ਵੀਰ ਵੱਲੋਂ ਆਪਣੀ ਦਸਾਂ ਨਹੁੰ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਹੋਏ ਚੱਲ ਰਹੇ ਗੁਰੂ ਕੀ ਸਬੀਲ ਦੇ ਵਿੱਚ 20 ਲੱਖ ਦਾ ਮੜੇ ਹਿੱਸਾ ਪਾ ਕੇ ਗਏ ਨੇ। ਸੋ ਮਾਲਕ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ, ਹਰ ਮੈਦਾਨ ਫਤਿਹ ਬਖਸ਼ੇ, ਦਿਨ ਦੁੱਗਣਾ ਰਾਤ ਦੁੱਗਣੀ ਤਰੱਕੀ ਬਖਸ਼ੇ। ਕਦੇ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਮਾਵਾਂ ਦੇ ਹਰਜਾਨੇ ਵਿੱਚ ਸੱਜਣਾ ਕੌਣ ਭਰੇ। ਤੇ ਮਾਵਾਂ ਤਾਂ ਮਾਵਾਂ ਦੇ ਪੈਰਾਂ ਥੱਲੇ ਤਾਂ ਜੰਨਤ ਵਸਦੀ ਹੈ। ਜਿਹੜਾ ਮਾਂ ਪਿਓ ਦੀ ਕਦਰ ਕਰਦਾ ਸੱਜਣੋ, ਉਸ ਤੋਂ ਵੱਡਾ ਕੋਈ ਉਹਨੂੰ ਬਹੁਤੇ ਜਗ੍ਹਾ ਤੇ ਮੱਥੇ ਟੇਕਣ ਦੀ ਲੋੜ ਨਹੀਂ। ਸਾਡੇ ਗੁਰੂ ਦੁਆਰੇ, ਸਾਡੇ ਮੰਦਰ ਮਸਜਿਦਾਂ, ਕਿਉਂਕਿ ਸਾਨੂੰ ਸਿੱਖਿਆ ਦੇਣ ਵਾਸਤੇ ਨੇ ਸੱਜਣਾ ਤੂੰ ਕਿਹੜੇ ਕੰਮ ਲਈ ਆਇਆ, ਕਿਸ ਕੰਮ ਲਈ ਤੂੰ ਕੀ ਕੰਮ ਤੈਂ ਕਰਨਾ। ਜਗਦੇਵ ਸਿੰਘ ਜੀ ਆਪਣੀਆਂ ਖੂਬਸੂਰਤ ਲਾਈਨਾਂ ਲਿਖਦੇ ਨੇ, ਕਹਿੰਦਾ ਵਾਤਾਵਰਨ ਦੂਸ਼ਿਤ ਹੋਇਆ ਧਰਤੀ ਦੂਸ਼ਿਤ ਹਵਾ ਤੇ ਪਾਣੀ, ਵਾਤਾਵਰਨ ਦੂਸ਼ਿਤ ਹੋਇਆ ਧਰਤੀ ਦੂਸ਼ਿਤ ਹਵਾ ਤੇ ਪਾਣੀ, ਸਾਹ ਲੈਣਾ ਵੀ ਮੁਸ਼ਕਲ ਹੋਇਆ ਸਾਹਾਂ ਬਿਨ ਸਭ ਖਤਮ ਕਹਾਣੀ। ਵਾਤਾਵਰਨ ਦੂਸ਼ਿਤ ਹੋਇਆ ਧਰਤੀ ਦੂਸ਼ਿਤ ਹਵਾ ਤੇ ਪਾਣੀ, ਨਦੀਆਂ ਨਹਿਰਾਂ ਛੱਪੜ ਟੋਭੇ ਕੈਮੀਕਲਾਂ ਦੇ ਬਣੇ ਭੰਡਾਰੇ, ਫਸਲਾਂ ਦਾਲਾਂ ਫਰੂਟ ਸਬਜ਼ੀ ਦੁੱਧ ਘਿਓ ਨੂੰ ਵੀ ਜ਼ਹਿਰਾਂ ਜਾਣੀ। ਵਾਤਾਵਰਨ ਦੂਸ਼ਿਤ ਹੋਇਆ ਧਰਤੀ ਦੂਸ਼ਿਤ ਹਵਾ ਤੇ ਪਾਣੀ, ਵਾਤਾਵਰਨ ਦੂਸ਼ਿਤ ਹੋਇਆ ਧਰਤੀ ਦੂਸ਼ਿਤ ਹਵਾ ਤੇ ਪਾਣੀ। ਬੰਦਾ ਇੱਕ ਤੇ ਬਿਮਾਰੀਆਂ 10-10, ਬੰਦਾ ਇੱਕ ਤੇ ਬਿਮਾਰੀਆਂ 10-10, ਭੋਜਨ ਨਾਲੋਂ ਵੱਧ ਦਵਾਈਆਂ, ਖਾਣਾ ਪੀਣਾ ਬੰਦ ਕਰ ਦਿੰਦੇ, ਤਿੰਨੇ ਟਾਈਮ ਦਵਾਈ ਖਾਣੀ। ਵਾਤਾਵਰਨ ਦੂਸ਼ਿਤ ਹੋਇਆ ਧਰਤੀ ਦੂਸ਼ਿਤ ਪਾਣੀ, ਵਾਤਾਵਰਨ ਦੂਸ਼ਿਤ ਹੋਇਆ ਧਰਤੀ ਦੂਸ਼ਿਤ ਹਵਾ। ਜੰਮਦੇ ਬੱਚੇ ਹਸਪਤਾਲ ਦੇ ਵਿੱਚ ਦਾਖਲ ਹੁੰਦੇ, ਮਾਂ ਦਾ ਦੁੱਧ ਨਾ ਮਿਲੇ ਪੀਣ ਨੂੰ ਤੇ ਫਿਰ ਮਾਂ ਦੀ ਮਮਤਾ ਕਿੱਥੋਂ ਆਣੀ? ਵਾਤਾਵਰਨ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ। ਵਾਤਾਵਰਨ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ। ਸਾਡੇ ਵੀਰ ਵੱਲੋਂ ਇੱਕ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕਰਦੇ ਹੋਏ ਚੱਲ ਰਹੇ ਗੁਰੂ ਕੇ ਛਬੀਲ ਦੇ ਵਿੱਚ ਹਿੱਸਾ ਪਾ ਕੇ ਗਏ ਨੇ। ਸੋ ਮਾਲਕ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਆਉਣ ਵਾਲੀਆਂ ਨਸਲਾਂ ਦੇ ਲਈ ਜੇ ਕੁਝ ਹੁਣ ਨਾ ਸੋਚ ਵਿਚਾਰ ਕਰੀਏ, ਆਉਣ ਵਾਲੀਆਂ ਨਸਲਾਂ ਦੇ ਲਈ ਕੁਝ ਤਾਂ ਸੋਚ ਵਿਚਾਰ ਕਰੀਏ। ਹੁਣ ਵੀ ਜੇਕਰ ਨਾ ਸਮਝੇ ਫਿਰ ਸਿਰ ਤੋਂ ਲੰਘ ਜਾਣਾ ਪਾਣੀ। ਵਾਤਾਵਰਨ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ। ਵਾਤਾਵਰਨ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ। ਆਓ ਵਾਤਾਵਰਨ ਬਚਾਈਏ, ਆਓ ਵਾਤਾਵਰਨ ਬਚਾਈਏ, ਅੱਜ ਤੋਂ ਸਾਰੇ ਯਤਨ ਕਰਾਂਗੇ। ਆਓ ਵਾਤਾਵਰਨ ਬਚਾਈਏ, ਅੱਜ ਤੋਂ ਸਾਰੇ ਯਤਨ ਕਰਾਂਗੇ, ਸਭ ਨੂੰ ਹੈ ਪੈਣੀ ਸੌਖਾਣੀ। ਵਾਤਾਵਰਨ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ। ਹਰ ਬੰਦਾ ਪੰਜ ਪੰਜ ਰੁੱਖ ਲਗਾਏ, ਹਰ ਬੰਦਾ ਪੰਜ ਪੰਜ ਰੁੱਖ ਲਗਾਏ, ਨਾ ਰੁੱਖ ਵੱਢੇ ਤੇ ਨਾ ਸਾੜੇ, ਫਾਲਤੂ ਡੋਲਣਾ ਬੰਦ ਕਰੇ, ਸੰਜਮ ਵਰਤ ਬਚਾਈਏ ਪਾਣੀ। ਵਾਤਾਵਰਨ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ। ਵਾਤਾਵਰਨ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ। ਕੁੱਖ ਚੋਂ ਧੀ, ਧਰਤੀ ਚੋਂ ਪਾਣੀ, ਜੇਕਰ ਮੁੱਕ ਗਏ ਸਭ ਖਤਮ ਕਹਾਣੀ। ਕੁੱਖ ਚੋਂ ਧੀ, ਧਰਤੀ ਚੋਂ ਪਾਣੀ, ਜੇਕਰ ਮੁੱਕ ਗਏ ਸਭ ਖਤਮ ਕਹਾਣੀ। ਕਣਕ ਵਾਲੀਆ ਐਟਮ ਸਭ ਨੂੰ ਹੱਥ ਜੋੜ ਹੈ ਬੇਨਤੀ ਕਰਦਾ, ਸਭ ਦਾ ਭਲਾ ਹੈ ਚਾਹੁੰਦੇ ਜੇ ਸਾਰੇ, ਸਭ ਦਾ ਭਲਾ ਹੈ ਜੇ ਚਾਹੁੰਦੇ ਸਾਰੇ, ਨਿੱਤ ਪੜੋ ਸਤਿਗੁਰਾਂ ਦੀ ਬਾਣੀ। ਵਾਤਾਵਰਨ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ। ਵਾਤਾਵਰਨ ਦੂਸ਼ਿਤ ਹੋਇਆ, ਧਰਤੀ ਦੂਸ਼ਿਤ, ਹਵਾ ਤੇ ਪਾਣੀ। ਫਤਿਹ ਬਖਸ਼ੇ, ਦਿਨ ਦੁੱਗਣਾ ਰਾਤ ਚੌਗਣੀ ਤਰੱਕੀ ਬਖਸ਼ੇ। RGK TV ਪਿੰਡ ਕਣਕਵਾਲ ਭੰਗੂਆਂ, ਸਾਡੇ ਰਵੀ ਸ਼ਰਮਾ ਜੀ ਵੱਲੋਂ ਬਹੁਤ ਸੋਹਣੀ ਕੋਸ਼ਿਸ਼ ਕੀਤੀ ਗਈ ਹੈ। ਇਸ ਪ੍ਰੋਗਰਾਮ ਦੀ ਰੇਖ ਰੇਖ ਹੇਠਾਂ ਸਾਡੀ ਪ੍ਰਬੰਧਕ ਕਮੇਟੀ ਨੇ ਬਹੁਤ ਸੋਹਣਾ ਪ੍ਰੋਗਰਾਮ ਜਿਹੜਾ ਰਚਿਆ ਸੀਗਾ। ਛਬੀਲ ਲਗਾਈ ਗਈ ਹੈਗੀ, ਸੰਤ ਬਾਬਾ ਰਾਮਾਨੰਦ ਜੀ ਯਾਦ ਦੇ ਵਿੱਚ ਛਬੀਲ ਲਗਾਈ ਗਈ ਹੈ। ਉਹਦੀ ਕਵਰਿੰਗ ਕਰਦੇ ਸਾਡੇ ਰਵੀ ਸ਼ਰਮਾ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਮੈਂ ਵੱਧ ਤੋਂ ਵੱਧ ਬੇਨਤੀ ਕਰਦਾ ਸਾਡੇ ਨੌਜਵਾਨ ਵੀਰਾਂ ਨੂੰ, ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਲਾਈਕ ਕਮੈਂਟ ਕਰਿਆ ਕਰੋ। ਸੋ ਸਾਡੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। RGK TV ਬਹੁਤ ਹੀ ਸਤਿਕਾਰ ਆ ਮੇਰੇ ਵੀਰ ਦਾ, ਧੰਨਵਾਦ ਹੈ।